ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਪਬਲਿਸਿਟੀ ਕੁਈਨ Rakhi Sawant ਦੇ ਬਾਰੇ। Rakhi Sawant ਜੋ ਇਨੀ ਦਿਨੀ ਪਾਕਿਸਤਾਨ ਦੇ ਵਿੱਚ ਜਾ ਕੇ ਚਰਚਾਵਾਂ ਬਟੋਰ ਰਹੀ ਹੈ। ਖਬਰਾਂ ਸੀਗੀਆਂ ਕਿ ਉਹ Dodi Khan ਦੇ ਨਾਲ ਵਿਆਹ ਕਰਵਾਏਗੀ ਔਰ Dodi Khan ਨੇ ਉਹਨਾਂ ਨੂੰ ਇੰਸਟਾਗ੍ਰਾਮ ਤੇ ਲਾਈਵ ਵੀਡੀਓ ਬਣਾ ਕੇ ਪ੍ਰਪੋਜ਼ ਕੀਤਾ ਸੀ ਕਿ Rakhi Sawant I love you. ਬਹੁਤ ਜ਼ਿਆਦਾ ਅੱਗ ਦੀ ਤਰ੍ਹਾਂ ਵੀਡੀਓ ਫੈਲੀ। ਹਾਲਾਂਕਿ ਉਹ ਹਾਨੀਆ ਨੂੰ ਮਿਲਣ ਦੇ ਲਈ ਪਾਕਿਸਤਾਨ ਪਹੁੰਚੀ, ਪਰ ਇਹ ਵੀ ਕਿਤੇ ਨਾ ਕਿਤੇ ਗੱਲ ਝੂਠ ਹੀ ਹੈ ਕਿ ਉਹ ਕਿਸੇ ਹੋਰ ਪਰਪਸ ਦੇ ਲਈ ਪਾਕਿਸਤਾਨ ਗਈ ਸੀ। ਪਰ ਹੁਣ ਅੱਜ ਕੱਲ੍ਹ Rakhi Sawant ਬਹੁਤ ਜ਼ਿਆਦਾ ਵਾਇਰਲ ਇੱਕੋ ਕਰ- ਅ, ਇਸ ਗੱਲ ਕਰਕੇ ਹੋ ਰਹੀ ਹੈ, ਇੱਕ ਤਾਂ ਸੂਟ ਸਲਵਾਰ ਪਾ ਕੇ ਏਅਰਪੋਰਟ ਤੇ ਉਹ ਸਪੌਟ ਹੋਈ ਹੈ, ਮਤਲਬ ਬੇਸਿਕਲੀ ਉਸਨੇ ਪੰਜਾਬੀ ਸੂਟ ਪਾਇਆ ਹੋਇਆ, ਪੰਜਾਬੀ ਅਟਾਇਰ ਕੈਰੀ ਕੀਤਾ ਹੋਇਆ, ਜਿਸ ਤੋਂ ਬਾਅਦ ਉਹ ਚਰਚਾਵਾਂ ਬਟੋਰ ਰਹੀ ਹੈ। ਔਰ ਨਾਲ ਦੀ ਨਾਲ ਕਿਸ ਏਅਰਪੋਰਟ ਤੇ ਨਜ਼ਰ ਆ ਰਹੀ ਹੈ, ਇਹ ਵੀ ਹਾਲੇ ਤੱਕ ਨਹੀਂ ਪਤਾ ਲੱਗਿਆ। ਕਿਹਾ ਜਾ ਰਿਹਾ ਹੈ ਕਿ ਉਹ Dodi Khan ਨੂੰ ਮਿਲਣ ਦੇ ਲਈ ਦੁਬਈ ਜਾ ਰਹੀ ਹੈ, ਪਰ ਤੁਹਾਨੂੰ ਦੱਸ ਦਿੰਦੇ ਕਿ Dodi Khan ਨੇ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਜੋ ਹੈ ਇਹ ਗੱਲ ਦਾ ਵੀ ਖੁਲਾਸਾ ਕਰ ਦਿੱਤਾ, ਕਲੈਰਿਟੀ ਕਰ ਦਿੱਤੀ ਹੈ ਕਿ Rakhi Sawant ਸਿਰਫ ਔਰ ਸਿਰਫ ਉਹਨਾਂ ਦੀ ਚੰਗੀ ਦੋਸਤ ਹੈ, ਪਰ ਮੈਂ ਇਸ ਗੱਲ ਦੀ ਗਾਰੰਟੀ ਲੈਂਦਾ ਕਿ ਉਹ ਪਾਕਿਸਤਾਨ ਦੀ ਬਹੂ ਬਣ ਕੇ ਰਹੇਗੀ, ਕਿਉਂਕਿ ਅ, ਇੰਡੀਆ ਦੇ ਵਿੱਚ ਤਾਂ ਉਸ ਨੂੰ ਕਿਸੇ ਨੇ ਪਿਆਰ ਨਹੀਂ ਦਿੱਤਾ, ਉਸ ਦੀ ਕਿਸੇ ਨੇ ਕਦਰ ਨਹੀਂ ਕੀਤੀ। ਉਸਨੇ ਬਹੁਤ ਸੈਕਰੀਫਾਈਸ ਕੀਤਾ ਹੈ, ਬਹੁਤ ਸੰਘਰਸ਼ ਕੀਤਾ ਹੈ ਉਸਨੇ, ਚਾਹੇ ਉਸਦੀ ਪਰਸਨਲ ਲਾਈਫ ਹੋਵੇ, ਚਾਹੇ ਉਸਦੀ ਪ੍ਰੋਫੈਸ਼ਨਲ ਲਾਈਫ ਹੋਵੇ, ਚਾਹੇ ਉਸਦੇ ਮਦਰ ਨੂੰ ਲੈ ਕੇ ਕੋਈ ਵੀ ਇਸ਼ੂ ਹੁੰਦਾ ਹੋਵੇ। Rakhi Sawant ਨੇ ਬਹੁਤ ਕੁਝ ਆਪਣੀ ਲਾਈਫ ਦੇ ਵਿੱਚ ਫੇਸ ਕੀਤਾ ਹੈ। ਉਸ ਚੀਜ਼ ਦਾ ਮੈਂ ਅ, ਜੋ ਹੈ ਅ, ਉਸ ਨੂੰ ਸਪੋਰਟ ਕਰਦਾ, ਉਸ ਚੀਜ਼ ਦੀ ਮੈਂ ਕਦਰ ਕਰਦਾ ਹਾਂ ਤੇ ਉਹ ਮੇਰੀ ਬਹੁਤ ਚੰਗੀ ਦੋਸਤ ਹੈ। ਔਰ ਇਹ ਵੀ ਖਬਰਾਂ ਫੈਲਾਈਆਂ ਜਾ ਰਹੀਆਂ ਸੀਗੀਆਂ ਕਿ ਉਹ ਅ, ਪ- ਪੁਲਿਸ ਦੇ ਵਿੱਚ ਹੈ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਬਿਜ਼ਨਸਮੈਨ ਹੈ ਔਰ ਨਾਲ ਦੀ ਨਾਲ ਐਕਟਰ ਹੈ। ਉਸਨੇ ਇਹ ਵੀ ਕਲੀਅਰ ਕਰ ਦਿੱਤਾ ਕਿ ਉਹ ਕਿਸੇ ਵੀ ਅ, ਪੁਲਿਸ ਡਿਪਾਰਟਮੈਂਟ ਦੇ ਵਿੱਚ ਨਹੀਂ ਹੈਗਾ, ਉਹ ਆਪਣੇ ਬਿਜ਼ਨਸ ਕਰਦਾ ਔਰ ਨਾਲ ਦੀ ਨਾਲ ਐਕਟਿੰਗ ਕਰਦਾ। ਤੇ ਜਿਸ ਤੋਂ ਬਾਅਦ Rakhi Sawant ਔਰ ਉਹਨਾਂ ਦੀ ਮੁਲਾਕਾਤ ਸੋਸ਼ਲ ਮੀਡੀਆ ਤੇ ਹੀ ਹੁੰਦੀ ਹੈ ਔਰ ਚੰਗੇ ਦੋਸਤ ਬਣਦੇ ਨੇ ਔਰ Rakhi Sawant ਦੀ ਜ਼ਿੰਦਗੀ ਦੇ ਬਾਰੇ ਉਹ ਬਹੁਤ ਚੰਗੀ ਤਰ੍ਹਾਂ ਜਾਣਦਾ ਹੈ, ਇਸ ਕਰਕੇ ਉਹ Rakhi Sawant ਦੀ ਬਹੁਤ ਚੀਜ਼ਾਂ ਦੀ ਜਗ੍ਹਾ ਵੈਲਿਊ ਕਰਦਾ ਹੈ। ਸੋ Rakhi Sawant ਹੁਣ Dodi Khan ਨੂੰ ਮਿਲਣ ਦੇ ਲਈ ਜਾਏਗੀ। ਬਹੁਤ ਸਾਰੀਆਂ ਖਬਰਾਂ ਦੇ ਵਿੱਚ ਇਹ ਵੀ ਆਇਆ ਸੀਗਾ ਕਿ ਉਹਦਾ ਹੁਣ ਪਾਕਿਸਤਾਨ ਦੇ ਵਿੱਚ ਵਿਆਹ ਹੋਏਗਾ, ਕਿਉਂਕਿ Rakhi Sawant ਨੂੰ ਤਾਂ ਹਮੇਸ਼ਾ ਮਸਾਲਾ ਚਾਹੀਦਾ ਹੁੰਦਾ ਪਬਲਿਸਿਟੀ ਸਟੰਟਸ ਦੇ ਲਈ, ਕਿਉਂਕਿ ਉਹ ਹਮੇਸ਼ਾ ਕੰਟਰੋਵਰਸੀ ਦੇ ਵਿੱਚ ਰਹਿ ਕੇ ਹੀ ਐਕਟਿਵ ਰਹਿੰਦੀ ਹੈ। ਕਿਸੇ ਵੀ ਇਸ਼ੂ ਤੇ Rakhi Sawant ਨੇ ਐਕਟਿਵ ਹੋਣਾ ਹੀ ਹੁੰਦਾ ਹੈ। ਹੁਣ ਇੱਕ ਵੀਡੀਓ ਆਪਣੇ ਇੰਨੇ ਸਾਰੇ ਬੈਗਸ ਲੈ ਕੇ ਏਅਰਪੋਰਟ ਤੇ ਸਪੌਟ ਹੋਈ, ਉਹਦੀ ਵੀਡੀਓ ਵੀ ਲਗਾਤਾਰ ਵਾਇਰਲ ਹੋਈ। ਹੁਣ Dodi Khan ਕੀ ਅੱਗੇ ਸਟੈਪ ਲੈਂਦੇ ਨੇ, ਇਹ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ ਕਿ ਵਾਕਿਆ ਦੇ ਵਿੱਚ ਡੋਡੀ ਖੁਦ ਵਿਆਹ ਕਰਨਗੇ ਜਾਂ ਫਿਰ ਪਾਕਿਸਤਾਨ ਦੇ ਆਪਣੇ ਕਿਸੇ ਭਰਾ ਦੇ ਨਾਲ ਹੀ ਉਹਨਾਂ ਦਾ ਰਿਸ਼ਤਾ ਤੈਅ ਕਰਨਗੇ, ਕਿਉਂਕਿ ਉਹਨਾਂ ਨੇ ਇਹੀ ਕਿਹਾ ਕਿ ਮੈਂ ਆਪਣੇ ਪਾਕਿਸਤਾਨੀ ਕਿਸੇ ਭਾਈ ਸੇ Rakhi Sawant ਕੀ ਸ਼ਾਦੀ ਕਰਵਾਊਂਗਾ। ਯਾਨੀ ਕਿ ਹੁਣ ਇਹ Rakhi Sawant ਦਾ ਤੀਸਰਾ ਵਿਆਹ ਹੋਵੇਗਾ ਤੇ ਦੇਖਣਾ ਇਹ ਵੀ ਬੜਾ ਅਹਿਮ ਹੋਣ ਵਾਲਾ ਹੈ ਕਿ ਰਾਖੀ ਦੇ ਅਗਲੇ ਕੀ ਪਬਲਿਸਿਟੀ ਸਟੰਟਸ ਹੁੰਦੇ ਨੇ, ਕਿਉਂਕਿ ਪਬਲਿਸਿਟੀ ਸਟੰਟਸ ਤੋਂ ਕਦੇ ਗੁਰੇਜ਼ ਨਹੀਂ ਕਰਦੀ ਉਹ। ਹਮੇਸ਼ਾ ਕੰਟਰੋਵਰਸੀ ਦੇ ਵਿੱਚ ਰਹਿਣਾ ਪਸੰਦ ਹੈ ਉਹਨੂੰ ਆਪਣੇ ਐਂਟਰਟੇਨਮੈਂਟ ਦੇ ਜ਼ਰੀਏ, ਕਿਉਂਕਿ ਬਿਗ ਬੌਸ ਦੇ ਵਿੱਚ ਵੀ ਅਗਰ ਦੇਖਿਆ ਜਾਏ ਤਾਂ Rakhi Sawant ਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਹੈ। ਹਮੇਸ਼ਾ ਬਿਗ ਬੌਸ ਸੀਜ਼ਨ ਦੇ ਵਿੱਚ Rakhi Sawant ਪਹੁੰਚਦੀ ਹੈ। ਸੋ ਕਿਤੇ ਨਾ ਕਿਤੇ ਵੀ ਸਟਰਗਲ ਦਾ ਇੱਕ ਪਾਰਟ ਹੈ, ਕਿਉਂਕਿ ਇੰਨਾ ਐਂਟਰਟੇਨਮੈਂਟ ਵੀ ਕੋਈ ਤਾਂ ਹੀ ਕਰ ਸਕਦਾ ਜੇ ਕਿਸੇ ਦੇ ਅੰਦਰ ਗਟਸ ਹੋਣ, ਕੌਨਫੀਡੈਂਸ ਹੋਵੇ। ਸੋ ਹੁਣ ਇਹ ਪਾਕਿਸਤਾਨ ਦੀ ਜਿਹੜੀ ਨੂੰਹ ਬਣਨ ਦੇ ਚਰਚਾਵਾਂ ਚੱਲ ਰਹੀਆਂ ਨੇ, ਨੂੰਹ ਬਣਨ ਦੀਆਂ, ਇਹ ਵੀ ਦੇਖਣਾ ਬੜਾ ਖਾਸ ਹੋਣ ਵਾਲਾ ਹੈ। ਫਿਲਹਾਲ ਲਈ ਤੁਸੀਂ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।